ਆਹ ਵੀਡੀਓ ਨਾ ਦੋਸਤੋ ਤੁਸੀਂ ਪੂਰੀ ਦੇਖ ਕੇ ਜਾਣੀ ਹੈ, ਜੀ ਸੋਡਾ ਲੱਗ ਜਾਣਾ, ਇਹ ਗੱਲ ਦੀ ਮੈਂ ਗਾਰੰਟੀ ਲੈਂਦਾ। ਇਹ ਬਾਈ ਦਾ ਜਾਨਵਰ ਇਹੋ ਜਿਹਾ ਜਿਹੜਾ ਇਹਨੂੰ ਦੇਖਦਾ ਨਾ ਉਹ ਬੰਦੇ ਦਾ ਜੀ ਲਵਾ ਦਿੰਦਾ। ਇਹ ਭਾਵੇਂ ਤਾਂ ਇਹਨੂੰ ਬਣਤਰ ਵਾਲੇ ਪਾਸਿਓਂ ਦੇਖ ਲਓ, ਭਾਵੇਂ ਇਹਨੂੰ ਰੰਗ ਰੂਪ ਵਾਲੇ ਪਾਸਿਓਂ ਦੇਖ ਲਓ, ਸਾਰੇ ਪਾਸਿਆਂ ਤੋਂ ਪੂਰਾ ਟੌਪ ਕੁਆਲਿਟੀ ਦਾ ਘੋੜਾ ਦੋਸਤੋ। ਹੁਣ ਆਪਾਂ ਗੱਲ ਕਰਾਂਗੇ ਘੋੜੇ ਦੀ ਡਿਟੇਲ ਬਾਰੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਐਂ ਦੱਸ ਦਿੰਦਾ ਸੱਜਣੋ, ਇਹ ਘੋੜਾ ਖੜਾ ਸੇਖੇ ਖੁਰਦ ਦੇ ਵਿੱਚ, ਸੇਖਾ ਖੁਰਦਾ ਪਿੰਡ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਲੱਗਦਾ ਇਹਨੂੰ ਸੱਜਣੋ। ਤੇ ਖਾਨਦਾਨ ਨੋਟ ਕਰ ਲਿਓ ਦੋਸਤੋ, ਘੋੜੇ ਦਾ ਨਾਮ ਆ ਰਡਾਰ ਤੇ ਉਮਰ ਇਹਦੀ 4.25 ਸਾਲ ਆ ਤੇ ਪਿਓ ਦਾ ਨਾਂ ਕਲਿਆਣ ਆ ਦੋਸਤੋ, ਦਾਦੇ ਦਾ ਨਾਂ ਸ਼ਾਨਦਾਰ ਹੈ ਤੇ ਆਲੀਸ਼ਾਨ ਬਲੱਡ ਲਾਈਨ ਆ ਦੋਸਤੋ ਇਹ। ਤੇ ਜੇ ਆਪਾਂ ਮਾਂ ਵਾਲੇ ਪਾਸਿਓਂ ਗੱਲ ਕਰੀਏ, ਮਾਂ ਦਾ ਨਾਂ ਸੱਜਣੋ ਸੰਵਾਦ ਹੈ, ਨਾਨੀ ਇਹਦੀ ਆਲਮਾਰ ਹੈ ਤੇ ਰਡਾਰ ਦੀ ਮਾਂ ਦੋਸਤੋ 3 ਸ਼ੋਅ ਚੈਂਪੀਅਨ ਰਹਿ ਚੁੱਕੀ ਆ ਆਲ ਇੰਡੀਆ 'ਚੋਂ। ਤੇ ਬਾਕੀ ਬਲੱਡ ਲਾਈਨ ਬਾਰੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਸਟਰੋਂਗ ਬਲੱਡ ਲਾਈਨ ਦਾ ਰਡਾਰ ਘੋੜਾ ਸੱਜਣੋ। ਤੇ ਜੇ ਆਪਾਂ ਰਡਾਰ ਦੀਆਂ ਖੂਬੀਆਂ ਬਾਰੇ ਗੱਲ ਕਰੀਏ ਨਾ ਦੋਸਤੋ, ਕੁੰਡੀ ਵਾਲੇ ਕੰਨ ਆ ਘੋੜੇ ਦੇ, ਮੱਥੇ 'ਚ ਪਟਾ, ਚਾਰੇ ਪੈਰ ਚਿੱਟੇ ਆ, ਯਾਨੀ ਕਿ ਪੰਜ ਕਲਿਆਣ ਘੋੜਾ ਇਹ। ਤੇ ਬਲੈਕ ਕਲਰ ਆ ਦੋਸਤੋ ਘੋੜੇ ਦਾ, ਹੈਵੀ ਬਾਡੀ ਸਟਰਕਚਰ ਦਾ ਘੋੜਾ ਸੱਜਣੋ, ਉਹ ਤੁਸੀਂ ਦੇਖੀ ਜਾਂਦੇ ਹੋ। ਬਹੁਤ ਸੋਹਣਾ ਤੇ ਬਹੁਤ ਚੰਗੀ ਚਾਲ ਚੱਲਣ ਵਾਲਾ ਘੋੜਾ ਸੱਜਣੋ। ਤੇ ਇੱਕ ਗੱਲ ਹੋਰ ਦੋਸਤੋ, ਰਡਾਰ ਘੋੜਾ ਸਟੱਡ ਸਰਵਿਸ ਲਈ ਓਪਨ ਆ। 7 ਇਹਦੇ ਰਿਜ਼ਲਟ ਆ ਚੁੱਕੇ ਆ, 6 ਵਛੇਰੀਆਂ, 1 ਵਛੇਰਾ ਆ। ਬਹੁਤ ਸੋਹਣੇ ਕੁੰਡੀ ਵਾਲੇ ਨਾ ਨਿੱਕੇ ਸ਼ਾਨਦਾਰ ਕੰਨਾਂ ਵਾਲੇ ਰਿਜ਼ਲਟ ਪੈਦਾ ਕੀਤੇ ਆ ਦੋਸਤੋ ਰਡਾਰ ਨੇ। ਤੇ 10 ਤੋਂ 15 ਰਿਜ਼ਲਟ ਆ ਜਿਹੜੀ ਹੋਰ ਘੋੜੀਆਂ ਦੇ ਆਉਣ ਵਾਲੇ ਸਮੇਂ ਵਿੱਚ ਆ ਰਹੇ ਨੇ। ਤੇ ਰਿਜ਼ਲਟਾਂ ਦੀਆਂ ਫੋਟੋਆਂ ਦੋਸਤੋ ਸਕਰੀਨ ਤੇ ਚੱਲੀ ਜਾਂਦੀਆਂ, ਉਹ ਤੁਸੀਂ ਦੇਖ ਸਕਦੇ ਹੋ। ਮਾਰਵਾੜੀ ਖੇਤਰ ਦੇ ਵਿੱਚ ਰਡਾਰ ਘੋੜਾ ਅੱਜ ਦੀ ਡੇਟ ਦੇ ਵਿੱਚ ਬਹੁਤ ਸੋਹਣੇ ਰਿਜ਼ਲਟ ਪੈਦਾ ਕਰ ਰਿਹਾ। ਤੇ ਜੇ ਕਿਸੇ ਦੋਸਤ ਮਿੱਤਰ ਨੇ ਸਟੱਡ ਸਰਵਿਸ ਲੈਣੀ ਹੋਵੇ ਤਾਂ ਘੋੜੇ ਦੀ ਫੀਸ ਆ ਦੋਸਤੋ ਸਿਰਫ 51,000 ਰੁਪਏ। ਤੇ ਜੇ ਤੁਸੀਂ ਹੋਰ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਹੇਠਾਂ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਬਾਈ ਜੱਜ ਸੇਖੇ ਦੇ ਨਾਲ ਜਾਂ ਉਹਨਾਂ ਦੇ ਪੁੱਤਰ ਬਲਜੀਤ ਸੇਖੇ ਦੇ ਨਾਲ। ਜੇ ਕੋਈ ਦੋਸਤ ਸਾਡੀ ਵੀਡੀਓ ਦੇਖ ਕੇ ਆਉਂਦਾ ਜਾਂ ਕੋਈ ਦੂਰੋਂ ਨੇੜੇ ਤੋਂ ਆਉਂਦਾ ਤਾਂ ਉਹਦਾ ਬਾਈ ਵੱਲੋਂ ਸਪੈਸ਼ਲ ਮਾਨਤਾਨ ਕੀਤਾ ਜਾਊਗਾ। ਤੇ ਜੇ ਕਿਸੇ ਸੱਜਣ ਨੇ ਬਾਈ ਦੇ ਫਾਰਮ ਤੇ 5-7 ਦਿਨਾਂ ਲਈ ਘੋੜੀ ਨੂੰ ਛੱਡਣਾ ਹੋਵੇ ਤਾਂ ਤੁਸੀਂ ਬਾਈ ਦੇ ਫਾਰਮ ਤੇ ਛੱਡ ਵੀ ਸਕਦੇ ਹੋ। ਤੇ ਹੋਰ ਜਾਣਕਾਰੀ ਲੈਣ ਵਾਸਤੇ ਤੁਸੀਂ ਬਾਈ ਦੇ ਹੇਠਾਂ ਦਿੱਤੇ ਨੰਬਰ ਤੇ ਇੱਕ ਵਾਰ ਜ਼ਰੂਰ ਸੰਪਰਕ ਕਰਿਓ। ਜੇ ਕਿਸੇ ਦੋਸਤ ਨੇ ਸਾਡੇ ਤੋਂ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੁਸੀਂ ਸਾਡੇ ਨਾਲ ਸੰਪਰਕ ਵੀ ਕਰ ਸਕਦੇ ਹੋ। ਤੇ ਹੋਰ ਇਹੋ ਜਿਹੀਆਂ ਵੀਡੀਓ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।